ਇਹ ਹੈ ਦੋਸਤੋ ਘੱਗਰ ਨਦੀ, ਜਿਹਨੇ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਪੌਣਾ ਪੰਜਾਬ ਡੁਬੋਇਆ ਸੀ। ਆਜੋ ਪੂਰਾ ਦਿਖਾਉਂਦੇ ਆ ਤੁਹਾਨੂੰ, ਤੇ ਉਸ ਤੋਂ ਪਹਿਲਾਂ ਬਾਹਰ ਦਾ ਜਿਹੜਾ ਆਲੇ ਦੁਆਲੇ ਵਾਲਾ ਦਿਖਾ ਦਈਏ, ਕਿਉਂਕਿ ਦੋਸਤੋ ਇਸ ਟਾਈਮ ਝੋਨਾ ਲੱਗ ਚੁੱਕਿਆ ਹੈ ਤੇ ਝੋਨੇ ਨੇ ਜਿਹੜਾ ਪੇਡੇ ਨੇ ਬੂਝਾ ਵੀ ਮਾਰ ਲਿਆ, ਜੜ ਲੱਗ ਚੁੱਕੀ ਹੈ। ਵਧੀਆ ਹਰਿਆਲੀ ਹਰਿਆਲੀ, ਬਹੁਤ ਸੋਹਣੀ ਫਸਲ ਜਿਹੜੀ ਹੈ ਉਹ ਹੋ ਰਹੀ ਹੈ ਤੇ ਵਧੀਆ ਸੋਹਣਾ ਮਤਲਬ ਕਿ ਹਰਿਆਲੀ ਹਰਿਆਲੀ ਹੈ ਚਾਰੇ ਪਾਸੇ। ਤਾਂ ਦੋਸਤੋ ਪਿਛਲੀ ਵਾਰ ਇਹ ਕਿਉਂਕਿ ਇਹ ਜਿਹੜਾ ਪਟਿਆਲੇ ਤੋਂ ਹੁੰਦੀ ਹੋਈ ਸਮਾਣਾ, ਪਾਤੜਾਂ, ਮੂਣਕ, ਜਾਖਲ ਤੋਂ ਜਿਹੜਾ ਇਦੋਂ ਅੱਗੇ ਚਾਂਦਪੁਰੇ ਵਾਲਾ ਬੰਨ ਹੈ, ਉਹਨੂੰ ਤੋੜ ਕੇ ਇਹ ਮਾਨਸਾ ਜ਼ਿਲ੍ਹੇ ਦੇ ਵਿੱਚ ਐਂਟਰ ਕੀਤਾ ਸੀ ਇਸਨੇ, ਤੇ ਮਾਨਸਾ ਜ਼ਿਲ੍ਹਾ ਤਕਰੀਬਨ ਕਈ ਪਿੰਡ ਮਾਨਸਾ ਜ਼ਿਲ੍ਹੇ ਦੇ ਜਿਹੜੇ ਇਸ ਨੇ ਡੈਮੇਜ ਕੀਤੇ ਸੀ, ਡੁਬੋਏ ਸੀ। ਤਾਂ ਆਜੋ ਆਪਾਂ ਨੀਚੇ ਉਤਰ ਕੇ ਦਿਖਾਉਂਦੇ ਹਾਂ, ਕਿਉਂਕਿ ਉਸ ਟਾਈਮ ਦੇ ਵਿੱਚ ਤਾਂ ਇਹਦਾ ਵਿਰਾਟ ਰੂਪ ਹੁੰਦਾ ਦੋਸਤੋ, ਜਿਹੜਾ ਪਾਣੀ ਆ ਬਹੁਤ ਉੱਤੇ ਤੱਕ ਉਹਦਾ ਲੈਵਲ ਹੁੰਦਾ ਹੈ। ਦੋਸਤੋ ਫਲੱਡ ਆਵੇਗਾ ਜਾਂ ਨਹੀਂ ਆਵੇਗਾ, ਪਾਣੀ ਰੋ ਆਏਗਾ ਜਾਂ ਨਹੀਂ ਆਏਗਾ, ਇਸ ਨਦੀ ਦੇ ਵਿੱਚ ਕਿੰਨਾ ਕੁ ਉਫਾਨ ਆਏਗਾ, ਇਹ ਜਿਹੜੀਆਂ ਪਹਾੜਾਂ ਦੇ ਵਿੱਚ ਪਿੱਛੇ ਬਾਰਿਸ਼ਾਂ ਹੁੰਦੀਆਂ ਨੇ ਜਾਂ ਪਟਿਆਲਾ ਸਾਈਡ ਬਾਰਿਸ਼ਾਂ ਹੁੰਦੀਆਂ ਨੇ, ਇਹ ਉਹਦੇ ਉੱਤੇ ਡਿਪੈਂਡ ਕਰਦਾ ਹੁੰਦਾ, ਕਿਉਂਕਿ ਕਾਫੀ ਕਾਫੀ ਸਾਲ ਪਾਣੀ ਆਉਂਦਾ ਵੀ ਨਹੀਂ ਹੈਗਾ ਤੇ ਕਈ ਵਾਰੀ ਜ਼ਿਆਦਾ ਵੀ ਆ ਜਾਂਦਾ ਹੁੰਦਾ। ਸੋ ਦੋਸਤੋ ਇਹ ਜਿਵੇਂ ਹੁਣ ਅੱਜ ਕੱਲ੍ਹ ਅਸੀਂ ਬਾਰਿਸ਼ਾਂ ਦੇਖ ਰਹੇ ਹਾਂ, ਪਿੱਛੇ ਜਿਹੜਾ ਪਹਾੜਾਂ ਦੇ ਵਿੱਚ ਗੱਡੀਆਂ ਰੁੜਦੀਆਂ ਦੇਖ ਰਹੇ ਹਾਂ, ਬੱਸਾਂ ਰੁੜਦੀਆਂ ਦੇਖ ਰਹੇ ਹਾਂ, ਲੋਕ ਡੁੱਬਦੇ ਦੇਖ ਰਹੇ ਹਾਂ, ਤੇ ਪਾਣੀ ਦੇ ਜਿਹੜੇ ਘਰਾਲ ਚੱਲੇ ਹੋਏ ਨੇ, ਘਰ ਢਹਿ ਰਹੇ ਨੇ, ਪਹਾੜ ਡਿੱਗ ਰਹੇ ਨੇ, ਉਸ ਹਿਸਾਬ ਦੇ ਨਾਲ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਪਾਣੀ ਦਾ ਜਿਹੜਾ ਸਤਰ ਹੈ ਇੱਧਰ ਵੱਧ ਸਕਦਾ। ਪਰ ਹਲੇ ਤੱਕ ਫਿਲਹਾਲ ਇੱਧਰ ਸ਼ਾਂਤੀ ਹੈ, ਇੱਧਰ ਜ਼ਿਆਦਾ ਪਾਣੀ ਨਹੀਂ ਆਇਆ, ਕਿਉਂਕਿ ਦੋਸਤੋ ਉਦੋਂ ਤਾਂ ਜਿਹੜਾ ਉੱਪਰ ਇਹ ਪਿੱਲਰ ਨੇ, ਪਿੱਲਰਾਂ ਦੇ ਉੱਪਰ ਤੱਕ ਪਾਣੀ ਹੁੰਦਾ, ਸੜਕ ਦੇ ਉੱਤੋਂ ਦੀ ਪਾਣੀ ਚੱਲਦਾ ਹੁੰਦਾ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਫੁੱਟ ਉਫਾਨ ਹੁੰਦਾ ਇਸ ਘੱਗਰ ਨਦੀ ਦੇ ਵਿੱਚ। ਇਹ ਘੱਗਰ ਨਦੀ ਅੱਗੇ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਰਾਜਸਥਾਨ ਗੰਗਾਨਗਰ ਸੌਰੀ ਹਨੂਮਾਨਗੜ੍ਹ ਸਾਈਡ, ਇਹ ਉਸ ਸਾਈਡ ਨੂੰ ਲੰਘ ਜਾਂਦੀ ਹੈ। ਤਾਂ ਫਿਲਹਾਲ ਇਹ ਜਿਹੜੀ ਸ਼ਾਂਤ ਬੈਠੀ ਹੈ ਜਿਹੜੀ ਨਦੀ ਹੈ ਘੱਗਰ ਨਦੀ। ਪਰ ਦੋਸਤੋ ਜਿਹੜੇ ਜਦੋਂ ਪਹਾੜਾਂ ਦੇ ਵਿੱਚ ਪਾਣੀ ਆਉਂਦਾ ਹੈ ਜਾਂ ਬਾਰਿਸ਼ ਹੁੰਦੀ ਹੈ, ਉਧਰ ਪਾਣੀ ਦਾ ਲੈਵਲ ਅਪ ਹੁੰਦਾ ਹੈ, ਫਲੱਡ ਗੇਟ ਹੁੰਦੇ ਨੇ ਜਿਹੜੇ, ਉਹ ਜਦੋਂ ਉਹਦੇ ਉੱਪਰ ਤੱਕ ਚਲੇ ਜਾਂਦੇ ਨੇ ਤਾਂ ਉੱਥੋਂ ਪਾਣੀ ਛੱਡਣਾ ਫਿਰ ਜ਼ਰੂਰੀ ਹੋ ਜਾਂਦਾ ਹੈ ਉਹਨਾਂ ਦੀ ਸੇਫਟੀ ਵਾਸਤੇ। ਉਸ ਟਾਈਮ ਪਾਣੀ ਇੱਥੇ ਤੱਕ ਹੁੰਦਾ, ਤੁਸੀਂ ਦੇਖ ਰਹੇ ਹੋ ਸਾਹਮਣੇ ਜਿਹੜੇ ਪਿੱਲਰ ਲੱਗੇ ਹੋਏ ਨੇ। ਤਾਂ ਦੋਸਤੋ ਤੁਸੀਂ ਅੰਦਾਜ਼ਾ ਲਗਾਓ ਕਿ ਪਾਣੀ ਦਾ ਲੈਵਲ ਜਿਹੜਾ ਕਿੰਨਾ ਅਪ ਹੁੰਦਾ ਹੋਊਗਾ। ਤੇ ਪਿਛਲੀ ਵਾਰੀ ਵੀ ਇਹ ਸਾਰਾ ਏਰੀਆ ਡੁੱਬ ਗਿਆ ਸੀ, ਝੋਨੇ ਲੱਗੇ ਬਰਬਾਦ ਹੋ ਗਏ ਸੀ। ਪਰ ਦੋਸਤੋ ਜਿਹੜੇ ਆਲੇ ਇਹ ਪਿੰਡ ਵੀ ਸਾਰੇ ਜਿਹੜੇ ਇੱਕ ਦੂਜੇ ਨਾਲੋਂ ਕਨੈਕਸ਼ਨ ਟੁੱਟ ਗਏ ਸੀ, ਕਿਉਂਕਿ ਸੜਕਾਂ ਦੇ ਉੱਤੇ ਪਾਣੀ ਕਾਫੀ ਜਿਹੜਾ ਲੈਵਲ ਅਪ ਹੋ ਗਿਆ ਸੀ। ਪਰ ਉਧਰੋਂ ਅੰਮ੍ਰਿਤਸਰ ਆਪਣਾ ਅੰਮ੍ਰਿਤਸਰ ਸਾਈਡ ਤੋਂ, ਜਲੰਧਰ ਸਾਈਡ ਤੋਂ ਬਹੁਤ ਸਾਰੇ ਵੀਰ ਆਏ, ਭੈਣ ਭਾਈ ਆਏ, ਜਿਨ੍ਹਾਂ ਨੇ ਮਦਦ ਕੀਤੀ, ਰਾਸ਼ਨ ਵੀ ਲੈ ਕੇ ਆਏ ਤੇ ਉਸ ਤੋਂ ਬਾਅਦ ਪਨੀਰੀ ਲੈ ਕੇ ਵੀ ਆਏ। ਤੇ ਕੁਛ ਹੀ ਦਿਨਾਂ ਦੇ ਵਿੱਚ ਜਿਹੜੇ ਇਹ ਤਬਾਹ ਹੋਏ ਖੇਤ ਸੀਗੇ, ਕਿਸਾਨਾਂ ਨੇ ਫਿਰ ਤੋਂ ਹਰੇ ਭਰੇ ਕਰਤੇ ਸੀ। ਸੋ ਵੈਸੇ ਤਾਂ ਸਾਡੇ ਜਵਾਨ ਤੇ ਸਾਡੇ ਕਿਸਾਨ ਹਮੇਸ਼ਾ ਹੀ ਆਪਦੇ ਕੰਮ ਪ੍ਰਤੀ ਇਮਾਨਦਾਰ ਤੇ ਬੜੇ ਕੰਮ ਦੇ ਪ੍ਰਤੀ ਆਪਣਾ ਸਾਹਸੀ ਰਹਿੰਦੇ ਨੇ, ਪਰ ਫਿਰ ਵੀ ਇੱਕ ਵੱਡਾ ਨੁਕਸਾਨ ਇਹ ਘੱਗਰ ਨਦੀ ਕਰਕੇ ਜਾਂਦੀ ਹੈ ਤੇ ਨਾਲ ਹੀ ਪਹਾੜਾਂ ਦੀ ਮਿੱਟੀ ਲੈ ਕੇ ਆਉਂਦੀ ਹੈ, ਜਿਸ ਦਾ ਫਾਇਦਾ ਵੀ ਹੁੰਦਾ। ਉਸ ਸਾਈਡ ਜਿਹੜਾ ਪੁਲ ਹੈ।
ਬੰਨ ਲੱਗਿਆ ਹੋਇਆ ਜੀ ਚਾਂਦਪੁਰੇ ਵਾਲਾ, ਤੇ ਇਹ ਇੱਥੋਂ ਨਿਕਲਦਾ ਪਾਣੀ ਤੇ ਪੂਰੇ ਜਿਹੜਾ ਬਰਬਾਦ ਕਰਦਾ ਹੈ ਮਾਨਸਾ ਜ਼ਿਲ੍ਹੇ ਨੂੰ ਵੀ ਉਸ ਸਾਈਡ ਤੋਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਫਿਲਹਾਲ ਠੀਕ ਹੈ, ਸ਼ਾਂਤੀ ਹੈ, ਪਰ ਅਸੀਂ ਇਹਨੂੰ ਸ਼ਾਂਤ ਦੇਖ ਕੇ ਹੈ ਨਾ ਆਪਣੇ ਵੀ ਉਹ ਨਾ ਕਰੀਏ, ਥੋੜਾ ਜਿਹਾ ਤਿਆਰੀ ਤਾਂ ਸਾਨੂੰ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜੀ ਆਪਦਾ ਹੈ, ਜਿਹੜੀ ਕੁਦਰਤੀ ਆਪਦਾ, ਉਹ ਕਦੋਂ ਵੀ ਆ ਸਕਦੀ ਹੈ। ਬਾਰਿਸ਼ ਦਾ ਤੇ ਇਹ ਬਾਰਿਸ਼ ਦਾ ਇਸ ਨਦੀ ਨਾਲ ਸੰਬੰਧ ਹੈ, ਬਾਰਿਸ਼ ਦਾ ਕੋਈ ਪਤਾ ਨਹੀਂ ਆਵੇ ਨਾ ਆਵੇ ਤੇ ਕਿੰਨੀ ਕੁ ਆ ਜੇ, ਸੋ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ।